ਸਵਾਗਤ ਹੈ ਦੋਸਤੋ ਤੁਹਾਡਾ ਚੈਨਲ REBEL Podcast ਤੇ। ਤੇ ਜਿਵੇਂ ਕਿ ਪਤਾ ਹੀ ਹੈ ਤੁਹਾਨੂੰ ਕਿ ਆਪਾਂ ਟੈਰੀ ਈਗਲਟਨ ਦੀ ਕਿਤਾਬ ਲਿਟਰੇਰੀ ਥਿਊਰੀ ਇੰਟਰੋਡਕਸ਼ਨ ਦੇ ਸੰਬੰਧ ਦੇ ਵਿੱਚ ਆਪਾਂ ਗੱਲ ਕਰ ਰਹੇ ਹਾਂ। ਤੇ ਅੱਜ ਆਪਾਂ ਜਿਵੇਂ ਕਿ ਪਹਿਲਾਂ ਹੀ ਦੱਸਿਆ ਸੀ ਕਿ ਟੈਰੀ ਈਗਲਟਨ ਦੀ ਪੁਸਤਕ ਦੇ ਅਧਿਆਇ ਦੋ Phenomenology, Hermeneutics ਤੇ Reception theory ਜਿਹੜੀ ਹੈਗੀ ਆ, ਇਹਦੇ ਬਾਰੇ ਆਪਾਂ ਗੱਲ ਕਰਾਂਗੇ। ਸਾਹਿਤ ਸਿਧਾਂਤ ਦੇ ਖੇਤਰ ਦੇ ਵਿੱਚ Phenomenology ਤੇ Hermeneutics, ਜਿਹਨੂੰ ਕਿ ਪੰਜਾਬੀ ਦੇ ਵਿੱਚ ਕਈ ਤਰ੍ਹਾਂ ਦੇ ਸ਼ਬਦ ਉਹਦੇ ਲਈ ਪ੍ਰਚਲਿਤ ਕੀਤੇ ਗਏ ਨੇ, ਜਿਵੇਂ Phenomenology ਦੇ ਲਈ ਮਨੋਯਥਾਰਥਵਾਦ ਜਾਂ ਹੋਰ ਵੀ ਬਹੁਤ ਸਾਰੇ ਸ਼ਬਦ ਆ। ਤੁਸੀਂ ਮਤਲਬ ਆਪਦੀ ਆਪਦੀ ਮਤਲਬ ਕਹਿ ਲਓ ਵੀ ਸੌਖ ਦੇ ਲਈ ਤੁਸੀਂ ਇਹ ਸ਼ਬਦ, ਹੋਰ ਵੀ ਸ਼ਬਦ ਤੁਸੀਂ ਲੱਭ ਸਕਦੇ ਹੋ ਆਪਣੇ ਸੰਕਲਪ ਕੋਸ਼ਾਂ ਦੇ ਵਿੱਚ ਜਾਂ ਪੁਸਤਕਾਂ ਦੇ ਵਿੱਚ, ਪੰਜਾਬੀ ਦੀਆਂ ਪੁਸਤਕਾਂ ਦੇ ਵਿੱਚ। ਸਾਡਾ ਮਕਸਦ ਇਸ ਪਾਸੇ ਵੱਲ ਜਾਣਾ ਨਹੀਂ ਹੈਗਾ। ਇਸ ਵਿਚਾਰ ਚਰਚਾ ਦੇ ਵਿੱਚ ਅਸੀਂ ਅੰਗਰੇਜ਼ੀ ਦੇ ਸ਼ਬਦਾਂ ਦਾ ਹੀ ਇਸਤੇਮਾਲ ਕਰਾਂਗੇ। ਅਤੇ ਸਭ ਤੋਂ ਪਹਿਲਾਂ ਅਸੀਂ ਟੈਰੀ ਈਗਲਟਨ ਨੇ ਕਿਵੇਂ ਇਹਨੂੰ ਸਮਝਿਆ, ਅਸੀਂ ਇਹ ਦੇਖਣ ਦੀ ਕੋਸ਼ਿਸ਼ ਕਰਾਂਗੇ ਵੀ ਤਿੰਨਾਂ ਹੀ ਜਿਹੜੇ ਸਾਹਿਤ ਦੇ ਸਿਧਾਂਤ ਨਾਲ ਸੰਬੰਧਿਤ ਤਿੰਨੇ ਹੀ ਜਿਹੜੇ ਸਕੂਲ ਹੈਗੇ ਆ, ਇਹਨਾਂ ਨੂੰ ਕਿਵੇਂ ਸਮਝਿਆ ਹੈ ਅਤੇ ਕਿਵੇਂ ਇਹਨਾਂ ਦੀ ਆਲੋਚਨਾ ਕੀਤੀ ਹੈ ਇੱਕ ਬਤੌਰ ਮਾਰਕਸਵਾਦੀ। ਤਾਂ ਉਸ ਵਿਸ਼ੇ ਦੇ ਵਿੱਚ ਅੱਜ ਅਸੀਂ ਇਸ ਚੈਪਟਰ ਦੇ ਸੰਬੰਧ ਦੇ ਵਿੱਚ ਗੱਲ ਕਰਾਂਗੇ। ਤੁਸੀਂ ਇਸ ਇਸ ਵਿਸ਼ੇ ਨੂੰ ਵਧੇਰੇ ਡੂੰਘਾਈ ਨਾਲ ਸਮਝਣ ਅਤੇ ਜਾਣਨ ਲਈ ਇਸ ਪੁਸਤਕ ਦੇ ਇਸ ਚੈਪਟਰ ਨੂੰ ਵੀ ਪੜ੍ਹ ਸਕਦੇ ਹੋ। ਅਸੀਂ ਸਿਰਫ ਇੱਥੇ ਸੰਖੇਪ ਚਰਚਾ ਹੀ ਕਰਾਂਗੇ। ਤਾਂ ਸਭ ਤੋਂ ਪਹਿਲਾਂ ਜਿਹੜਾ ਵਿਸ਼ਾ ਹੈਗਾ ਏ, ਉਹ ਹੈਗਾ ਏ Phenomenology। ਅਤੇ Phenomenology ਆਪਣੇ ਆਪ ਦੇ ਵਿੱਚ ਦਰਸ਼ਨ ਸ਼ਾਸਤਰ ਜਾਂ ਫਲਸਫੇ ਦੇ ਖੇਤਰ ਵਿੱਚ ਇੱਕ ਵੱਖਰੀ ਬ੍ਰਾਂਚ, ਇੱਕ ਵੱਖਰਾ ਥੋਟ ਆਫ ਸਕੂਲ ਆ। ਤਾਂ ਇਹ ਥੋਟ ਆਫ ਸਕੂਲ ਜਿਹੜਾ ਹੈਗਾ, ਇਹ ਮਤਲਬ ਕਹਿ ਲਓ ਵੀ ਜਿਹੜਾ ਪ੍ਰਸਿੱਧ ਹੁੰਦਾ, ਵਿਸ਼ਵ ਪ੍ਰਸਿੱਧ ਹੁੰਦਾ, ਉਹ ਹੁਸਰਲ ਦੀ ਫਿਲੋਸਫੀ ਦੇ ਨਾਲ ਹੁੰਦਾ ਹੈ। ਐਡਮੰਡ ਹੁਸਰਲ ਜਿਹੜਾ ਹੈਗਾ ਏ, ਉਹਦਾ ਉਹਦੇ ਜਿਹੜੇ ਚਿੰਤਨ ਆ, ਉਹਨੇ ਜਿਹੜਾ ਨਵਾਂ ਇੱਕ ਸਕੂਲ ਆਫ ਥੋਟ ਦਿੱਤਾ, ਉਹ ਸਕੂਲ ਆਫ ਥੋਟ ਨੂੰ ਅੱਗੇ ਹੋਰ ਬਹੁਤ ਸਾਰੇ ਚਿੰਤਕਾਂ ਨੇ ਵਿਕਸਿਤ ਕੀਤਾ, ਪਰ ਉਹਦੇ ਵਿੱਚ ਜਿਹੜਾ ਮੋਹਰੀ ਨਾਂ ਹੈਗਾ ਉਹ ਐਡਮੰਡ ਹੁਸਰਲ ਦਾ ਆਉਂਦਾ ਹੈ, ਜਿਹਨੂੰ ਕਿ Phenomenology ਕਿਹਾ ਜਾਂਦਾ ਹੈ। ਤਾਂ Phenomenology ਹੈ ਕੀ ਆ, ਇਹਨੂੰ ਸਮਝਣ ਦੇ ਲਈ, ਕਿਉਂਕਿ ਇੱਕ ਬਤੌਰ ਮਾਰਕਸਵਾਦੀ ਜਿਹੜਾ ਟੈਰੀ ਈਗਲਟਨ ਹੈਗਾ, ਉਹ ਹਰ ਫਲਸਫੇ ਨੂੰ ਉਹਦੇ ਇਤਿਹਾਸਕ ਸੰਦਰਭ ਦੇ ਵਿੱਚ ਸਮਝਣ ਦੀ ਕੋਸ਼ਿਸ਼ ਕਰਦਾ ਹੈ ਕਿ ਕਿਹੜੇ ਵਿਸ਼ੇਸ਼ ਇਤਿਹਾਸਕ ਸੰਦਰਭ ਦੇ ਵਿੱਚ ਕਿਸ ਪ੍ਰਕਾਰ ਦੇ ਹੰਗਾਰਿਆਂ ਦੇ ਵਿੱਚੋਂ ਫਲਸਫਾ ਪੈਦਾ ਹੋ ਰਿਹਾ ਹੈ। ਤਾਂ ਉਹ ਗੱਲ ਕਰਦਾ ਆਪਦੇ ਜਿਹੜਾ ਹੈਗਾ ਏ ਇਸ ਚੈਪਟਰ ਦੇ ਸ਼ੁਰੂ ਦੇ ਵਿੱਚ ਹੀ ਉੱਨੀ ਸੌ ਦਸ ਪੰਦਰਾਂ ਜਾਂ ਵੀਹਵਿਆਂ ਦੀ ਉਹ ਗੱਲ ਕਰਦਾ ਕਿ ਜਦੋਂ ਪੂਰਾ ਯੂਰਪ ਤੇ ਪੂਰਾ ਮਤਲਬ ਕਿ ਆਲਮੀ ਦੁਨੀਆ ਦੇ ਵਿੱਚ ਵੱਡੀਆਂ ਵੱਡੇ ਉਤਾਰ ਚੜ੍ਹਾਅ ਵਾਪਰ ਰਹੇ ਸੀ, ਤੇ ਖਾਸ ਕਰਕੇ ਜੋ ਯੂਰਪ ਜਿਹੜਾ ਹੈਗਾ ਏ ਉਹ ਕਈ ਤਰ੍ਹਾਂ ਦੀਆਂ ਕ੍ਰਾਂਤੀਆਂ ਤੇ ਉਤਾਰ ਚੜ੍ਹਾਵਾਂ ਦੇ ਵਿੱਚੋਂ ਲੰਘ ਰਿਹਾ ਸੀ। ਤੇ ਉਹਦੇ ਵਿੱਚ ਮਤਲਬ ਕਿ ਜਿਹੜਾ ਯੂਰਪ ਦੇ ਜਿਹੜੇ ਸਟੇਬਲ ਮੁੱਲ ਮਾਨਤਾਵਾਂ, ਜਿਹੜੀਆਂ ਉਹਦੀਆਂ ਵੈਲਿਊਜ਼ ਹੈਗੀਆਂ ਏ, ਜਾਂ ਉਸ ਵੈਲਿਊਜ਼ ਨੂੰ ਜਿਹੜੀਆਂ ਬੈਕਅਪ ਕਰਨ ਵਾਲੀਆਂ ਜਿਹੜੀਆਂ ਆਈਡੀਓਲੋਜੀਜ਼ ਆ, ਉਹ ਵੀ ਗਹਿਰੇ ਸੰਕਟ ਦੇ ਵਿੱਚ ਸੀ, ਉਹਨਾਂ ਦੇ ਵਿੱਚ ਵੀ ਵੱਡੀ ਉਥਲ-ਪੁਥਲ ਵਾਪਰ ਰਹੀ ਸੀ। ਤਾਂ ਟੈਰੀ ਈਗਲਟਨ ਦਾ ਇਹ ਕਹਿਣਾ ਕਿ ਉਸ ਅਨਸਰਟੇਨਿਟੀ, ਉਸ ਅਨਿਸ਼ਚਿਤਤਾਵਾਂ ਦੇ ਦੌਰ ਦੇ ਵਿੱਚ ਐਡਮੰਡ ਹੁਸਰਲ ਜਿਹੜਾ ਹੈਗਾ ਏ ਯੂਰਪੀ ਸੱਭਿਅਤਾ ਦੇ ਵਿੱਚ ਗਿਆਨ ਦੀ ਨਿਸ਼ਚਿਤਤਾ, ਗਿਆਨ ਦੀ ਸਰਟੇਨਿਟੀ ਨੂੰ ਭਾਲਣ ਦੀ ਕੋਸ਼ਿਸ਼ ਕਰਦਾ, ਉਹ ਸਰਟੇਨਿਟੀ ਨੂੰ ਸਥਾਪਿਤ ਕਰਨ ਦੀ ਕੋਸ਼ਿਸ਼ ਕਰਦਾ, ਤੇ ਉਹ ਸਰਟੇਨਿਟੀ ਦੀ ਭਾਲ ਦੇ ਵਿੱਚੋਂ ਹੀ Phenomenology ਜਿਹੜਾ ਹੈਗਾ ਹੈ, ਬ੍ਰਾਂਚ ਆਫ ਨੌਲੇਜ ਹੈਗਾ, ਥਾਟ ਆਫ ਸਕੂਲ ਹੈਗਾ, ਇਹ ਉਹ ਉੱਭਰਦਾ ਹੈ। ਤੇ Phenomenology ਹੈ ਕੀ, ਇਹਨੂੰ ਸਮਝਣ ਦੇ ਲਈ ਸਭ ਤੋਂ ਪਹਿਲਾਂ ਟੈਰੀ ਈਗਲਟਨ ਗੱਲ ਕਰਦਾ ਨੈਚੁਰਲ ਐਟੀਟਿਊਡ ਦੀ। ਉਹ ਕਹਿੰਦਾ ਵੀ ਜਿਹੜਾ ਹੁਸਰਲ ਆ ਉਹ ਨੈਚੁਰਲ ਐਟੀਟਿਊਡ ਨੂੰ ਰੱਦ ਕਰਦਾ ਹੈ। ਜਿਹੜਾ ਕੁਦਰਤੀ ਸਾਡਾ ਐਟੀਟਿਊਡ ਹੈਗਾ, ਆਮ ਸਧਾਰਨ ਜਨ ਦਾ ਐਟੀਟਿਊਡ ਹੁੰਦਾ ਹੈ, ਉਹ ਕੁਦਰਤੀ ਐਟੀਟਿਊਡ ਹੁੰਦਾ ਕੀ ਆ? ਉਹ ਕੁਦਰਤੀ ਐਟੀਟਿਊਡ ਹੁੰਦਾ ਵੀ ਅਸੀਂ ਬਾਹਰੀ ਵਸਤੂ ਸੰਸਾਰ ਜਿਹੜਾ ਹੈਗਾ ਜਾਂ ਬਾਹਰੀ ਸੰਸਾਰ ਹੈਗਾ, ਉਹਨੂੰ ਆਪਣੇ ਆਪ ਵਿੱਚ ਹੋਂਦ ਰੱਖਦਾ, ਆਜ਼ਾਦ ਹੋਂਦ ਰੱਖਦਾ ਅਸੀਂ ਮੰਨ ਲੈਂਦੇ ਹਾਂ, ਤੇ ਸਾਡਾ ਜਿਹੜਾ ਉਹਦੇ ਪ੍ਰਤੀ ਜਿਹੜਾ ਵਿਚਾਰ ਹੈਗਾ ਜਾਂ ਉਹਦੇ ਪ੍ਰਤੀ ਜਿਹੜਾ ਥਿੰਕਿੰਗ ਪ੍ਰੋਸੈਸ ਹੈਗਾ ਏ, ਉਹ ਆਪ ਆਪਣੇ ਆਪ ਨੂੰ ਉਹਦੇ ਚੋਂ ਅਲੱਗ ਕਰਕੇ ਉਸ ਬਾਹਰੀ ਵਸਤੂ ਸੰਸਾਰ ਨੂੰ ਅਸੀਂ ਜਾਣਨ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਅਸੀਂ ਇਹ ਅਸੀਂ ਇਹ ਮੰਨਣ ਲੱਗ ਪੈਂਦੇ ਕਿ ਬਾਹਰੀ ਜਿਹੜਾ ਵਸਤੂ ਸੰਸਾਰ ਆ, ਉਹਦੇ ਪ੍ਰਤੀ ਜਿਹੜਾ ਸਾਡਾ ਗਿਆਨ ਆ ਉਹ ਬੜਾ ਭਰੋਸੇਯੋਗ ਆ, ਉਹ ਬੜਾ ਸਰਟਨ ਆ, ਉਹ ਬੜਾ ਨਿਸ਼ਚਿਤ ਆ। ਤਾਂ ਇਸ ਜਿਹੜਾ ਟੇਕਨ ਫॉर ਗ੍ਰਾਂਟਡ ਜਿਹੜਾ ਆਈਡੀਆ ਹੈਗਾ ਨੈਚੁਰਲ ਐਟੀਟਿਊਡ ਦਾ, ਉਹਨੂੰ ਰੱਦ ਕਰਦਾ ਸਭ ਤੋਂ ਪਹਿਲਾਂ ਹੁਸਰਲ। ਤਾਂ ਉਹਨੂੰ ਰੱਦ ਕਰਦਾ ਹੋਇਆ ਉਹ ਉਹਦਾ ਇਹ ਮੰਨਣਾ ਕਿ ਜਿਹੜਾ ਆਬਜੈਕਟ ਆ, ਜਿਹੜਾ ਬਾਹਰੋਂ ਬਾਹਰੀ ਵਸਤੂ ਸੰਸਾਰ ਆ ਜਾਂ ਕੋਈ ਵੀ ਬਾਹਰੀ ਵਸਤੂ ਸੰਸਾਰ ਆ, ਉਹਦੀ ਆਪਣੇ ਆਪ 'ਚ ਕੋਈ ਹੋਂਦ ਨਹੀਂ ਹੈਗੀ ਗੀ। ਉਹਦੀ ਹੋਂਦ ਜਿਹੜੀ ਚੇਤਨਾ ਹੈਗੀ, ਮਾਨਵ ਚੇਤਨਾ ਜਦੋਂ ਉਹਨੂੰ ਇੰਟੈਂਡ ਕਰਦੀ ਆ, ਉਹਨੂੰ ਪੇਸ਼ ਕਰਦੀ ਆ, ਆਪਦੀ ਚੇਤਨਾ ਦੇ ਵਿੱਚ ਉਹਨੂੰ ਪੇਸ਼ ਕਰਦੀ ਆ, ਜਾਂ ਉਹਨੂੰ ਪੇਸ਼ ਕਰਦੀ ਹੋਈ ਉਹਨੂੰ ਜਿਸ ਪ੍ਰਕਾਰ ਘੜਦੀ ਆ, ਉਹਨੂੰ ਜਿਸ ਪ੍ਰਕਾਰ ਉਹ ਪੇਸ਼ ਕਰਦੀ, ਜਿਸ ਪ੍ਰਕਾਰ ਉਹਨੂੰ ਗ੍ਰਹਿਣ ਕਰਕੇ ਅਗਲਾ ਰੂਪ ਦਿੰਦੀ ਆ, ਉਹੀ ਉਹਦੀ ਮਤਲਬ ਹੋਂਦ ਹੈਗੀ ਆ, ਉਹੀ ਉਹਦੀ ਉਹਦੀ ਉਹਦੇ ਉਹਦੇ ਉਹਦਾ ਗਿਆਨ ਹੈਗਾ ਏ, ਉਹੀ ਗਿਆਨ ਹੈਗਾ। ਉਸੇ ਆਧਾਰ 'ਤੇ ਹੀ ਉਸ ਜਿਹੜਾ ਹੈਗਾ ਏ ਉਸ ਉਹ ਸਾਡੇ ਗਿਆਨ ਦੀ ਇੱਕ ਸਰਟੇਨਿਟੀ, ਸਾਡੇ ਗਿਆਨ ਦਾ ਇੱਕ ਫਾਊਂਡੇਸ਼ਨ ਆਧਾਰ ਬਣਦਾ ਹੈ। ਤਾਂ ਮਤਲਬ ਜਦੋਂ ਅਸੀਂ ਇਸ ਤਰ੍ਹਾਂ ਇਹ Phenomenology ਨੂੰ ਦੇਖਣ ਦੀ ਕੋਸ਼ਿਸ਼ ਕਰਦਾ, ਤਾਂ ਇਸੇ ਕਰਕੇ ਹੀ ਮਤਲਬ ਕਿ ਇਹਨੂੰ ਚੇਤਨਾ ਦਾ ਵਿਗਿਆਨ ਵੀ ਕਿਹਾ ਜਾਂਦਾ, ਸਾਇੰਸ ਆਫ ਕੌਨਸ਼ੀਅਸਨੈਸ ਵੀ ਕਿਹਾ ਜਾਂਦਾ, ਕਿਉਂਕਿ ਕੌਨਸ਼ੀਅਸਨੈਸ ਦੇ ਸਟਰਕਚਰਸ ਨੂੰ ਸਮਝਣ ਦੀ ਕੋਸ਼ਿਸ਼ ਕਰਦੀ ਆ। ਕਿਉਂਕਿ ਜਦੋਂ ਅਸੀਂ ਕਿਸੇ ਬਾਹਰੀ ਵਸਤੂ ਸੰਸਾਰ ਨੂੰ ਜਾਣ ਰਹੇ ਹਾਂ, ਤਾਂ ਅਸੀਂ ਉਹਨੂੰ ਉਹਨੂੰ ਆਪਦੇ ਸੰਬੰਧ ਦੇ ਵਿੱਚ ਹੀ ਜਾਣ ਰਹੇ ਹਾਂ। ਮਨੁੱਖ ਆਪਦੀ ਚੇਤਨਾ ਦੇ ਸੰਬੰਧ ਦੇ ਵਿੱਚ, ਆਪਦੇ ਥਿੰਕਿੰਗ ਪ੍ਰੋਸੈਸ ਦੇ ਵਿੱਚ ਹੀ ਉਸ ਬਾਹਰੀ ਵਸਤੂ ਸੰਸਾਰ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਆ। ਉਹ ਮਨੁੱਖ ਦੇ ਥਿੰਕਿੰਗ ਪ੍ਰੋਸੈਸ ਤੋਂ ਬਾਹਰ ਉਸ ਵਸਤੂ ਸੰਸਾਰ ਦੀ ਕੀ ਹੋਂਦ ਆ, ਇਹ ਹੁਸਰਲ ਦੇ ਲਈ ਮਾਇਨੇ ਨਹੀਂ ਕਰ ਲੱਗਦਾ। ਇਹ ਜਿਹੜਾ ਥਿੰਕਿੰਗ ਜਿਹੜਾ ਹੈਗਾ, ਮਾਈਂਡ ਹੈਗਾ ਜਾਂ ਕੌਨਸ਼ੀਅਸਨੈਸ ਹੈਗੀ ਆ, ਇਹ ਕਿਵੇਂ ਮਤਲਬ ਕਿ ਉਸ ਬਾਹਰੀ ਵਸਤੂ ਸੰਸਾਰ ਨੂੰ ਕਿਵੇਂ ਇੰਟੈਂਡ ਕਰਦੀ ਆ, ਇਸ ਦੇ ਇਸ ਪੂਰੇ ਪ੍ਰਕਿਰਿਆ ਦੇ ਵਿੱਚ ਹੀ Phenomenology ਦਾ ਜਿਹੜਾ ਹੈਗਾ ਬਾਹਰੀ ਵਸਤੂ ਸੰਸਾਰ ਤੇ ਮਨੁੱਖੀ ਦਿਮਾਗ ਦੇ ਵਿਚਕਾਰ ਇੱਕ ਫਿਮਨੋਲੋਜੀਕਲ ਰਿਸ਼ਤਾ ਉਸਰਦਾ ਹੈ। ਤਾਂ ਉਹਦੇ ਅੰਦਰ ਹੀ ਬਾਹਰੀ ਵਸਤੂ ਸੰਸਾਰ ਦੇ ਪ੍ਰਤੀ ਮਤਲਬ ਸਾਡੇ ਦਿਮਾਗ ਦੇ ਵਿੱਚ ਜਿਹੜੇ ਡੀਪ ਸਟਰਕਚਰਸ ਬਣਦੇ ਆ, ਉਹਨਾਂ ਡੀਪ ਸਟਰਕਚਰਸ ਦਾ ਐਨਾਲਿਸਿਸ ਹੀ Phenomenology ਆ। ਤਾਂ ਬਹੁਤ ਸਾਰੇ ਥਿੰਕਰ ਇਹ ਵੀ ਕਹਿ ਜਾਂਦੇ ਵੀ ਇਕਾਂਤ ਦਾ ਜਿਹੜਾ ਦਵੰਦਵਾਦ ਹੈਗਾ, ਜਿਹੜਾ ਵੀ ਥਿੰਗਸ ਇਨ ਇਟਸੈਲਫ ਤੇ ਨੋਮਨਾ ਤੇ ਫੀਨੋਮਨਾ ਹੈਗਾ, ਇਹ ਮਤਲਬ ਉਸ ਜਿਹੜਾ ਡੁਐਲਿਟੀ ਹੈਗਾ ਉਹਨੂੰ ਪਾਰ ਪਾਰ ਜਾਣ ਦੀ ਕੋਸ਼ਿਸ਼ ਕਰਦਾ ਹੁਸਰਲ। ਤੇ ਹੁਸਰਲ ਤੇ ਲੈਵਿਸ ਜਿਹੜੇ ਦੋਨੇ ਹੀ ਹੈਗੇ ਟੈਰੀ ਈਗਲਟਨ ਦੇ ਅਨੁਸਾਰ, ਮਤਲਬ ਇਹ ਕਿ ਉਹਨਾਂ ਦੋਨਾਂ ਦਾ ਹੀ ਮੰਨਣਾ ਹੈ ਵੀ ਜਿਹੜਾ ਗਿਆਨ ਆ ਉਹ ਬਿਨ ਬਿਨਾਂ ਕਿਸੇ ਬਹਿਸ ਤੋਂ ਪਾਰ ਇੰਟਿਊਟਿਵ ਹੁੰਦਾ ਹੈ, ਸਹਿਜ ਗਿਆਨ ਹੁੰਦਾ ਹੈ, ਕੁਦਰਤੀ ਸਹਿਜ ਸੁਭਾਵਿਕ ਗਿਆਨ ਹੁੰਦਾ ਹੈ। ਤਾਂ ਇਹ ਸਹਿਜ ਸੁਭਾਵਿਕ ਗਿਆਨ ਜਿਹੜਾ ਹੁੰਦਾ, ਹੁਣ ਇਹ ਤਾਂ ਮਤਲਬ ਇੰਟਿਊਟਿਵ ਜਿਹੜਾ ਗਿਆਨ ਹੁੰਦਾ ਉਹ ਪਾਰਟੀਕੂਲਰਸ ਬਹੁਤ ਸਾਰੇ ਲੋਕਾਂ ਦਾ ਮਤਲਬ ਗਿਆਨ ਹੋ ਸਕਦਾ ਹੈ। ਮਤਲਬ ਜਿਵੇਂ ਫਾਰ ਐਗਜ਼ਾਮਪਲ ਅਸੀਂ ਕਹੀਏ ਵੀ ਅਸੀਂ ਮੇਜ਼ ਦੀ ਉਦਾਹਰਨ ਲਈਏ ਜਾਂ ਅਸੀਂ ਕੁਰਸੀ ਦੀ ਉਦਾਹਰਨ ਲਈਏ, ਤਾਂ ਕੁਰਸੀਆਂ ਤਾਂ ਬਹੁਤ ਸਾਰੀਆਂ ਹੋ ਸਕਦੀਆਂ, ਪਾਰਟੀਕੂਲਰਸ ਕੁਰਸੀਆਂ ਬਹੁਤ ਸਾਰੀਆਂ ਹੋ ਸਕਦੀਆਂ। ਜਾਂ ਅਸੀਂ ਕੋਈ ਹੋਰ ਵਸਤੂ ਦੀ ਉਦਾਹਰਨ ਲਈਏ, ਉਹ ਤਾਂ ਆਪਦੇ ਵਿੱਚ ਵਿਸ਼ੇਸ਼ ਬਹੁਤ ਸਾਰੀਆਂ ਹੋ ਸਕਦੀਆਂ, ਪਰ ਉਹਨਾਂ ਵਿਸ਼ੇਸ਼ ਦੇ ਵਿੱਚ ਯੂਨੀਵਰਸਲ ਆਈਡੀਆ ਕੀ ਆ ਕੁਰਸੀ ਦਾ ਜਾਂ ਮੇਜ਼ ਦਾ ਯੂਨੀਵਰਸਲ ਆਈਡੀਆ ਕੀ ਆ? ਜਾਂ ਅਸੀਂ ਮਤਲਬ ਲਵ ਦੀ ਗੱਲ ਕਰਦੇ, ਪਿਆਰ ਦੀ ਗੱਲ ਕਰਦੇ, ਜੈਲਸੀ ਦੀ ਗੱਲ ਕਰਦੇ ਹਾਂ, ਜੈਲਸੀ ਦੀਆਂ ਬਹੁਤ ਸਾਰੀਆਂ ਮਤਲਬ ਉਹਦੇ ਅਨੁਭਵ ਹੋ ਸਕਦੇ, ਪਰ ਉਹਦੇ ਵਿੱਚ ਆਲਮੀ ਜਿਹੜਾ ਯੂਨੀਵਰਸਲ ਆਈਡੀਆ ਆਫ ਜੈਲਸੀ ਕੀ ਪਿਆ ਹੋਇਆ, ਉਸ ਯੂਨੀਵਰਸਲਸ ਦੀ ਭਾਲ ਹੀ Phenomenology ਆ। ਉਸ ਯੂਨੀਵਰਸਲ ਭਾਲ ਦੇ ਆਧਾਰ ਤੇ ਅਸੀਂ ਗਿਆਨ ਦੀ ਫਾਊਂਡੇਸ਼ਨ, ਠੋਸ ਫਾਊਂਡੇਸ਼ਨ ਬਣਾ ਸਕਦੇ ਹਾਂ। ਉਸ ਠੋਸ ਫਾਊਂਡੇਸ਼ਨ ਤੇ ਅਸੀਂ ਸਰਟੇਨਿਟੀ, ਗਿਆਨ ਦੀ ਨਿਸ਼ਚਿਤਤਾ ਬਣਾ ਸਕਦੇ ਹਾਂ। ਤਾਂ ਜਿਹੜੀ ਇਹ ਯੂਨੀਵਰਸਲਸ ਦਾ ਜਿਹੜਾ ਆਲਮੀ ਯੂਨੀਵਰਸਲ ਦਾ ਜਿਹੜਾ ਇਹ ਵਰਤਾਰਿਆਂ ਨੂੰ ਜਿਹੜਾ ਗ੍ਰਹਿਣ ਕਰਨ ਦਾ ਜਿਹੜਾ ਪ੍ਰੋਸੈਸ ਹੁੰਦਾ, ਇਹਨੂੰ ਇਹਨੂੰ ਹੁਸਰਲ ਇਡੀਓਸ ਇਡੀਓਸ ਕਹਿੰਦਾ, E I D O S। ਤੁਸੀਂ ਇਹਨੂੰ ਹੋਰ ਤਰੀਕੇ ਨਾਲ ਜਿਵੇਂ ਵੀ ਪ੍ਰੋਨਾਂਸ ਕਰ ਸਕਦੇ ਹੋ ਕਰ ਸਕਦੇ ਹੋ। ਲੇਵਿਸ ਇਹਨੂੰ ਲਾਈਫ ਕਹਿੰਦਾ ਹੈ। ਇਹਦੇ ਵਿੱਚ ਜਿਹੜਾ ਸਬਜੈਕਟ ਤੇ ਆਬਜੈਕਟ ਵਿਚਕਾਰ ਜਿਹੜੇ ਸੰਬੰਧ ਹੁੰਦੇ ਆ, ਉਹ ਇੰਟੈਂਸ਼ਨਲ ਹੁੰਦੇ, ਜਿਵੇਂ ਅਸੀਂ ਪਹਿਲਾਂ ਹੀ ਗੱਲ ਕਰਦੇ ਕਰ ਚੁੱਕੇ ਹਾਂ। ਮਤਲਬ ਜਿਵੇਂ ਇੱਕ ਮਤਲਬ ਜਿਹੜਾ ਵੈਸਟਰਨ ਫਿਲਾਸਫੀ ਦੇ ਵਿੱਚ ਜਿਹੜਾ ਮਾਈਂਡ ਤੇ ਬਾਡੀ ਦੀ ਡੁਐਲਿਟੀ ਆਉਂਦੀ ਆ, ਉਹ ਡੁਐਲਿਟੀ ਨੂੰ ਜਿਹੜੀ ਉਹ ਦਵੰਦ ਨੂੰ ਹੈਗਾ, ਜਿਹੜਾ ਉਹ ਦਵੈਤ ਨੂੰ ਹੈਗੇ ਆ, ਇਹ ਪਾਰ ਕਰਨ ਦੀ ਕੋਸ਼ਿਸ਼ ਕਰਦਾ ਹੁਸਰਲ।
ਤਾਂ ਇਸ ਪਾਰ ਕਰਨ ਦੇ ਵਿੱਚ ਉਹ ਕਿੰਨਾ ਕਾਮਯਾਬ ਹੁੰਦਾ, ਉਹਦੇ ਅੰਤਰਵਿਰੋਧ ਕੀ ਆ, ਇਹਨੂੰ ਹੀ ਅੱਗੇ ਆਪਾਂ ਦੇਖਾਂਗੇ ਟੈਰੀ ਈਗਲਟਨ ਕਿਵੇਂ ਐਨਾਲਾਈਜ਼ ਕਰਦਾ ਹੈ। ਤਾਂ ਟੈਰੀ ਈਗਲਟਨ ਕਹਿੰਦਾ ਵੀ ਹੁਸਰਲ ਕੀ ਕਰ ਰਿਹਾ ਇੱਥੇ। ਹੁਸਰਲ ਜਦੋਂ ਕਹਿ ਰਿਹਾ ਵੀ ਕੋਈ ਵੀ ਜਿਹੜਾ ਬਾਹਰੀ ਵਸਤੂ ਸੰਸਾਰ ਦਾ ਅਰਥ ਹੈਗਾ ਏ, ਉਹ ਆਪਣੇ ਆਪ ਦੇ ਵਿੱਚ ਨਹੀਂ ਹੁੰਦਾ, ਉਹ ਮਨੁੱਖ ਦੇ ਨਾਲ ਜੁੜ ਕੇ ਹੀ, ਉਹਦੀ ਇੰਟੈਂਸ਼ਨ ਦੇ ਨਾਲ ਜੁੜ ਕੇ ਹੀ ਉਹ ਇੱਕ ਅਰਥ ਗ੍ਰਹਿਣ ਕਰਦਾ ਏ। ਉਹ ਇੱਕ ਮਤਲਬ ਕਹਿ ਲਓ ਵੀ ਆਪਦੇ ਆਪ 'ਚ ਉਹਦੀ ਇੱਕ ਹੋਂਦ ਬਣਦੀ ਆ। ਤਾਂ ਜਦੋਂ ਇੱਕ ਮਨੁੱਖ ਦੇ ਨਾਲ ਹੀ ਉਹਦੀ ਹੋਂਦ ਬਣਦੀ ਆ, ਤਾਂ ਟੈਰੀ ਈਗਲਟਨ ਕਹਿ ਰਿਹਾ ਕਿ ਇੱਥੇ ਸਿੱਧੇ ਰੂਪ ਵਿੱਚ ਹੁਸਰਲ ਜਿਹੜਾ ਮਨੁੱਖ ਆਤਮਕਰਤਾ, ਜਿਹੜਾ ਸਬਜੈਕਟ ਹੈਗਾ ਮਨੁੱਖ, ਜਾਂ ਮਨੁੱਖ ਦੀ ਜਿਹੜੀ ਸੰਟ ਕੇਂਦਰਤਾ ਹੈਗੀ ਆ, ਜਿਹੜੀ ਜਿਹੜੀ ਯੂਰਪੀਅਨ ਯੂਰਪੀ ਗਿਆਨ ਕਰਨ, ਜਿਹੜੀ ਐਨਲਾਈਟਮੈਂਟ ਨੇ ਮਨੁੱਖ ਨੂੰ ਸੈਂਟਰ ਦੇ ਵਿੱਚ ਲੈ ਕੇ ਆਂਦਾ ਸੀਗਾ, ਤਾਂ ਉਹ ਸੈਂਟਰ ਦੇ ਵਿੱਚ ਬਾਅਦ 'ਚ ਫਿਰ ਉਹਨੂੰ ਡਿਸਪਲੇਸ ਕੀਤਾ ਗਿਆ। ਜਿਵੇਂ ਕਿ ਬਹੁਤ ਸਾਰੀਆਂ ਜਿਹੜੀਆਂ ਉਸ ਤੋਂ ਬਾਅਦ ਫਿਲਾਸਫੀਜ਼ ਆਈਆਂ, ਉਹਨਾਂ ਫਿਲਾਸਫੀਜ਼ ਨੇ ਮਨੁੱਖ ਦੀ ਜਿਹੜੀ ਉਹ ਕੇਂਦਰ ਕੇਂਦਰੀ ਜਿਹੜੀ ਹੋਂਦ ਸੀ, ਜਿਹੜਾ ਜਿਸ ਕੇਂਦਰੀ ਤਖਤ 'ਤੇ ਬੈਠਿਆ ਹੋਇਆ ਸੀ ਮਨੁੱਖ, ਅਰਥ ਦੇ ਕੇਂਦਰੀ ਤਖਤ 'ਤੇ, ਜਿੱਥੋਂ ਇਹ ਮੰਨਿਆ ਜਾਂਦਾ ਕਿ ਮਨੁੱਖ ਹੀ ਮਨੁੱਖ ਹੀ ਇਸ ਪੂਰੇ ਸੰਸਾਰ ਨੂੰ ਰਚਣ ਵਾਲਾ ਤੇ ਇਸ ਮਤਲਬ ਜਿਹੜੀ ਆਪਦੀ ਹੋਣੀ ਦਾ ਕਰਤਾ ਜਾਂ ਨਿਰਮਾਤਾ ਮਨੁੱਖ ਹੀ ਆ। ਤਾਂ ਮਨੁੱਖ ਨੂੰ ਉਹਨੂੰ ਡਿਸਪਲੇਸ ਕਰਨ ਦੇ ਲਈ ਬਹੁਤ ਸਾਰੀਆਂ ਫਿਲਾਸਫੀਜ਼ ਆਈਆਂ, ਖਾਸ ਕਰਕੇ ਉੱਨੀਵੀਂ ਸਦੀ ਦੇ ਵਿੱਚ ਬਹੁਤ ਸਾਰੀਆਂ ਫਿਲਾਸਫੀਜ਼ ਆਈਆਂ ਕਿ ਮਨੁੱਖ ਹੁਣ ਆਪਦੀ ਹੋਣੀ ਦਾ ਕਰਤਾ ਨਹੀਂ ਹੈਗਾ, ਮਤਲਬ ਇਸ ਸੰਸਾਰ ਦਾ ਕੇਂਦਰ ਨਹੀਂ ਹੈਗਾ ਗਾ। ਤਾਂ ਮਨੋਯਥਾਰਥਵਾਦ ਜਾਂ ਕਹਿ ਸਕਦੇ ਫਿਮਨੋਲੋਜੀ ਨੇ ਉਸ ਕਰਤੇ ਨੂੰ ਦੁਬਾਰਾ ਉਹਦੇ ਉਸ ਤਖਤ 'ਤੇ, ਉਸ ਤਾਜ ਜਾਂ ਤਾਜ ਉਹਨੂੰ ਉਹ ਉਹਦੇ ਕਰਤਾ ਹੋਣ ਦਾ ਤਾਜ ਜਾਂ ਉਸ ਤਖਤ 'ਤੇ ਬਿਠਾ ਬਿਠਾ ਦਿੱਤਾ ਹੁਸਰਲ ਦੀ ਫਿਲਾਸਫੀ ਨੇ। ਕਿਉਂਕਿ ਜਦੋਂ ਇਹ ਕਿਹਾ ਗਿਆ ਮਨੁੱਖ ਹੀ ਇਸ ਮਨੁੱਖ ਹੀ ਮਨੁੱਖ ਹੀ ਇੰਟੈਂਟ ਕਰਦਾ ਹੈ, ਮਨੁੱਖ ਹੀ ਇੰਟੈਂਟ ਕਰਦਾ ਏ ਬਾਹਰੀ ਵਸਤੂ ਸੰਸਾਰ ਨੂੰ ਪੇਸ਼ ਕਰਨ ਦੇ ਲਈ ਉਹਦੀ, ਤਾਂ ਮਨੁੱਖ ਨੂੰ ਦੁਬਾਰਾ ਉਹਦੇ ਸੈਂਟਰ ਦੇ ਵਿੱਚ ਲਿਆਂਤਾ ਗਿਆ। ਉਸ ਜਿਹੜਾ ਮਤਲਬ ਕਿ ਟੈਰੀ ਈਗਲਟਨ ਕਹਿੰਦਾ ਕਿ ਵੀ ਉਹ ਜਿਹੜਾ ਬੁਰਜੂਆ ਆਤਮ ਸੀਗਾ, ਜਿਹਨੂੰ ਕਿ ਵਿਸਥਾਪਿਤ ਕੀਤਾ ਗਿਆ, ਜਿਹਨੂੰ ਕਿ ਉਹਦੇ ਸੈਂਟਰ ਤੋਂ ਕੇਂਦਰਿਤ ਕੀਤਾ ਗਿਆ ਕੇਂਦਰ ਤੋਂ, ਉਹਨੂੰ ਦੁਬਾਰਾ ਫਿਰ ਕੇਂਦਰ ਦੇ ਵਿੱਚ ਲਿਆਉਣ ਦੇ ਲਈ ਹੁਸਰਲ ਦਾ ਜਿਹੜਾ ਫਲਸਫਾ ਕੰਮ ਕਰਦਾ ਹੈ। ਤਾਂ ਇਹਦੇ ਵਿੱਚ ਉਹ ਆਲੋਚਨਾ ਵੀ ਕਰਦਾ ਵੀ ਕੀ ਮਤਲਬ ਕਹਿ ਲਓ ਵੀ ਟੈਰੀ ਈਗਲਟਨ ਕਿਉਂਕਿ ਮਾਰਕਸਵਾਦੀ ਆ, ਟੈਰੀ ਈਗਲਟਨ ਕਹਿੰਦਾ ਵੀ ਜੇ ਮਤਲਬ ਕਿ ਮਨੁੱਖ ਆਪਦੀਆਂ ਸਮਾਜਿਕ ਸਥਿਤੀਆਂ ਤੋਂ ਪਿਓ ਤੋਂ ਪੂਰਵ ਆ, ਤੋਂ ਪਹਿਲਾਂ ਹੋਂਦ ਰੱਖਦਾ ਹੈ, ਤੇ ਮਨੁੱਖ ਨੇ ਹੀ ਇਹਨਾਂ ਸਮਾਜਿਕ ਸਥਿਤੀਆਂ ਨੂੰ ਘੜਿਆ ਹੈ, ਸਵਾਰਿਆ ਹੈ, ਆਪਦੀ ਹੋਣੀ ਦਾ ਨਿਰਮਾਤਾ ਹੈ, ਤਾਂ ਇਹ ਸਮਾਜਿਕ ਸਥਿਤੀਆਂ ਕਿਵੇਂ ਹੋਂਦ ਵਿੱਚ ਆਈਆਂ ਹੈ? ਮਤਲਬ ਕਿ ਜਿਹੜਾ ਮਨੁੱਖ ਤੇ ਸਮਾਜ ਦਾ ਜਿਹੜਾ ਡਾਇਲੈਕਟ ਆ, ਉਹਨੂੰ ਕਦੇ ਨਾ ਕਦੇ ਹੁਸਰਲ ਅੱਖੋਂ ਓਹਲੇ ਕਰ ਰਿਹਾ। ਟੈਰੀ ਈਗਲਟਨ ਇਸ ਪੱਖ ਤੋਂ ਹੁਸਰਲ ਦੀ ਆਲੋਚਨਾ ਕਰਦਾ ਹੈ। ਤਾਂ ਜੇ ਅਸੀਂ ਸਾਹਿਤ ਸਿਧਾਂਤ ਦੇ ਖੇਤਰ ਵਿੱਚ ਦੇਖੀਏ ਵੀ ਸਾਹਿਤ ਸਿਧਾਂਤ ਦੇ ਖੇਤਰ ਵਿੱਚ ਜਿਹੜਾ ਫਿਮਨੋਲੋਜੀ ਦਾ ਕੀ ਯੋਗਦਾਨ ਆ, ਤਾਂ ਸਾਹਿਤ ਸਿਧਾਂਤ ਦੇ ਖੇਤਰ ਵਿੱਚ ਟੈਰੀ ਈਗਲਟਨ ਦਾ ਮੰਨਣਾ ਕਿ ਫਿਮਨੋਲੋਜੀ ਕੀ ਕਰਦੀ ਆ ਵੀ ਜਿਹੜਾ ਰੀਅਲ ਹਿਸਟੋਰੀਕਲ ਆਬਜੈਕਟ ਆ, ਜਿਹੜਾ ਯਥਾਰਥਕ ਜਿਹੜਾ ਇਤਿਹਾਸਕ ਜਿਹੜੀ ਵਸਤੂ ਆ, ਉਹਨੂੰ ਬ੍ਰੈਕਟ ਆਫ ਕਰ ਲੈਂਦਾ, ਉਹਨੂੰ ਰਿਡਿਊਸ ਕਰ ਲੈਂਦਾ, ਉਹਨੂੰ ਘਟਾ ਲੈਂਦਾ ਹੈ।
ਉਹਨੂੰ ਘਟਾ ਕਿੱਥੇ ਲੈਂਦਾ ਹੈ? ਉਹਨੂੰ ਸਿਰਫ ਲੇਖਕ ਦੀ ਜਿਹੜੀ ਉਹ ਲੇਖਕ ਦਾ ਜਿਹੜਾ ਮਤਲਬ ਕੌਨਸ਼ੀਅਸਨੈਸ ਦਾ ਜਿਹੜਾ ਆਲਮੀ ਆਲਮੀ ਜਿਹੜਾ ਆਲਮੀ ਜਿਹੜਾ ਹੈਗਾ ਐਸੈਂਸਸ ਨੂੰ ਜਿਹੜਾ ਭਾਲਣ ਦੀ ਕੋਸ਼ਿਸ਼ ਆ, ਮਨੁੱਖ ਦੀ ਜਿਹੜੀ ਕੌਨਸ਼ੀਅਸਨੈਸ ਦੀ ਆ, ਮਤਲਬ ਕਿ ਜਿਹਨੂੰ ਐਡੀਓਸ ਕਹਿੰਦਾ ਹੈ, ਮਤਲਬ ਉਹ ਉਹ ਉਹਨੂੰ ਭਾਲਣ ਦੀ ਜਿਹੜੀ ਕੋਸ਼ਿਸ਼ ਆ, ਉਹ ਉਹਦੇ ਵਿੱਚੋਂ ਹੀ ਉਹ ਟੈਕਸਟ ਦੀ ਟੈਕਸਟ ਜਾਂ ਸਾਹਿਤਕ ਕਿਰਤ ਦੀ ਜਿਹੜੀ ਬਣਤਰ ਜਾਂ ਬੁਣਤੀ ਨੂੰ ਦੇਖਣ ਦੀ ਕੋਸ਼ਿਸ਼ ਕਰਦਾ। ਉਹ ਉਹਦਾ ਮਤਲਬ ਕਹਿ ਲਓ ਵੀ ਟੈਕਸਟ ਦਾ ਜਾਂ ਲੇਖਕ ਦੀ ਇੰਟੈਂਸ਼ਨ ਦੇ ਨਾਲ ਜਾਂ ਜਿਹੜਾ ਜਿਹੜੇ ਟੈਕਸਟ ਕਿੰਨਾ ਪੈਦਾਵਾਰੀ ਸਥਿਤੀਆਂ ਦੇ ਵਿੱਚੋਂ ਪੈਦਾ ਹੋ ਰਹੀ ਜਾਂ ਉਹਦਾ ਪਾਠਕ ਨਾਲ ਕੀ ਰਿਸ਼ਤਾ, ਉਹਨੂੰ ਬਿਲਕੁਲ ਅੱਖੋਂ ਉਹਲੇ ਕਰ ਦਿੰਦਾ। ਇੱਥੋਂ ਤੱਕ ਕਿ ਲੇਖਕ ਦੇ ਜਿਹੜੇ ਆਟੋਬਾਇਓਗ੍ਰਾਫੀਕਲ ਜਿਹੜੇ ਉਹਦੇ ਵੇਰਵੇ ਆ, ਉਹਨਾਂ ਨੂੰ ਵੀ ਅੱਖੋਂ ਉਹਲੇ ਕਰ ਦਿੰਦਾ ਵੀ ਉਹ ਕਹਿੰਦਾ ਸਾਹਿਤਕ ਕਿਰਤ ਨੂੰ ਸ਼ੁੱਧ ਜਿਹੜੀ ਲੇਖਕ ਦੀ ਚੇਤਨਾ ਹੈਗਾ ਤੇ ਚੇਤਨਾ ਜਿਹੜੇ ਡੀਪ ਸਟਰਕਚਰ ਆ, ਜਿਹੜੇ ਆਲਮੀ ਆਲਮੀ ਸਟਰਕਚਰਸ ਆ ਜਿਹੜੇ, ਉਹਨਾਂ ਦੀ ਭਾਲ ਕਰਨੀ ਹੀ ਆਲੋਚਕ ਦਾ ਕੰਮ ਆ। ਇਸ ਪ੍ਰਕਾਰ ਮਤਲਬ ਲੇਖਕ ਦੀਆਂ ਡੂੰਘੀਆਂ ਜਿਹੜੀਆਂ ਦਿਮਾਗ ਦੀਆਂ ਸੰਰਚਨਾਵਾਂ ਦਾ ਅਧਿਐਨ ਕਰਦਾ ਹੋਇਆ ਉਹਨੂੰ ਬਿਲਕੁਲ ਹੀ ਟੈਕਸਟ ਨੂੰ, ਲੇਖਕ ਨੂੰ ਇਤਿਹਾਸਕ ਸੰਦਰਭ ਤੋਂ ਨਿਖੇੜ ਦਿੰਦਾ ਤੇ ਪਾਠਕ ਨਾਲ ਉਹਦੇ ਕੀ ਰਿਸ਼ਤੇ ਬਣਦੇ ਆ, ਇਹਨਾਂ ਨਾਲੋਂ ਬਿਲਕੁਲ ਉਹ ਅਲੱਗ ਕਰ ਦਿੰਦਾ ਹੈ। ਤੇ ਆਲੋਚਕ ਦਾ ਇੱਥੇ ਕੀ ਕੰਮ ਬਣ ਜਾਂਦਾ ਵੀ ਸਾਹਿਤਕ ਜਿਹੜੀ ਕਿਰਤ ਆ ਲੇਖਕ ਦੀ ਦੀ ਕੋਈ ਸਾਹਿਤਕ ਵਿਸ਼ੇਸ਼ ਕਿਰਤ ਦੀ ਐਨਾਲਿਸਿਸ ਕਰਨ ਦੀ ਥਾਂ ਉਹ ਲੇਖਕ ਦੀਆਂ ਸਾਰੀਆਂ ਜਿਹੜੀਆਂ ਕਿਰਤਾਂ ਹੈਗੀਆਂ, ਉਹਨਾਂ ਦੇ ਵਿੱਚੋਂ ਵਾਰ-ਵਾਰ ਜਿਹੜੇ ਥੀਮਸ ਜਾਂ ਜਿਹੜੇ ਉਹਦੀ ਕਲਪਨਾ ਦੇ ਜਿਹੜੇ ਪੈਟਰਨ ਆ ਵਾਰ-ਵਾਰ ਜਿਹੜੇ ਉਹ ਆ ਰਹੇ ਆ, ਉਹਨਾਂ ਨੂੰ ਸਮਝਣ ਦੇ ਰਾਹੀਂ ਉਹ ਮਤਲਬ ਕਿ ਲੇਖਕ ਦੀ ਚੇਤਨਾ ਦੇ ਡੀਪ ਸਟਰਕਚਰਸ ਨੂੰ ਸਮਝਣ ਦੀ ਕੋਸ਼ਿਸ਼ ਕਰਦਾ ਹੈ, ਕੌਨਸ਼ੀਅਸਨੈਸ ਨੂੰ ਸਮਝਣ ਦੀ ਕੋਸ਼ਿਸ਼ ਕਰਦਾ ਕਿਵੇਂ ਉਹ ਬਿਲਡ ਹੋ ਰਹੀ ਆ, ਤੇ ਉਹਨਾਂ ਕੌਨਸ਼ੀਅਸਨੈਸ ਨੂੰ ਉਹ ਦੇ ਰਾਹੀਂ ਉਹ ਲੇਖਕ ਦੇ ਜਿਹੜੇ ਉਹਦੇ ਬਾਹਰੀ ਸੰਸਾਰ ਨਾਲ ਰਿਸ਼ਤੇ ਆ, ਉਹਨੂੰ ਸਮਝਣ ਦੀ ਕੋਸ਼ਿਸ਼ ਕਰਦਾ ਹੈ। ਤਾਂ ਇਸ ਪ੍ਰਕਾਰ ਜਿਹੜਾ ਸਾਹਿਤਕ ਕਿਰਤ ਦਾ ਬਾਹਰੀ ਯਥਾਰਥ ਨਾਲ ਕੋਈ ਸਿੱਧਾ ਸੰਬੰਧ ਨਹੀਂ ਰਹਿੰਦਾ ਗਾ, ਬਲਕਿ ਜਿਵੇਂ ਅਸੀਂ ਜਰਮਨ ਸ਼ਬਦ ਹੈਗਾ ਇੱਥੇ Lebenswelt, L E B E N S W E L T, ਉਹਦੇ ਅਰਥਾਂ ਦੇ ਵਿੱਚ ਇੱਥੇ ਸਿਰਫ ਇਹ ਦੇਖਣਾ ਰਹਿ ਜਾਂਦਾ ਕਿ ਕੋਈ ਵਿਅਕਤੀ ਕਰਤਾ ਜਿਹੜਾ ਹੈਗਾ ਏ ਜਾਂ ਕੋਈ ਆਤਮ ਹੈਗਾ, ਸਬਜੈਕਟ ਹੈਗਾ ਏ, ਉਹ ਬਾਹਰੀ ਸੰਸਾਰ ਨੂੰ ਕਿਵੇਂ ਅਨੁਭਵ ਤੇ ਸੰਗਠਿਤ ਕਰਕੇ ਪੇਸ਼ ਕਰ ਰਿਹਾ। ਮਤਲਬ ਪੂਰੀ ਤਰ੍ਹਾਂ ਇੱਕ ਸਬਜੈਕਟਿਵ ਆਈਡੀਅਲਿਸਟਿਕ ਪੋਜੀਸ਼ਨ ਆ ਟੈਰੀ ਈਗਲਟਨ ਦੇ ਕਹਿਣ ਅਨੁਸਾਰ। ਯੂਨੀਵਰਸਲ ਐਸੈਂਸਸ ਦੀ ਪਹਿਲਾਂ ਹੀ ਅਸੀਂ ਗੱਲ ਕਰ ਚੁੱਕੇ ਹਾਂ ਤੇ ਇਹਨੂੰ ਮਾਨਵੀ ਚੇਤਨਾ ਦਾ ਵਿਗਿਆਨ ਕਿਹਾ ਗਿਆ। ਬਹੁਤ ਸਾਰੇ ਲੋਕਾਂ ਦੁਆਰਾ ਮਾਨਵੀ ਚੇਤਨਾ ਦਾ ਵਿਗਿਆਨ ਪੇਸ਼ ਕਰਨ ਦੀ ਕੋਸ਼ਿਸ਼ ਕਰ ਰਿਹਾ ਵੀ ਟੈਰੀ ਈਗਲਟਨ ਦੇ ਅਨੁਸਾਰ ਵੀ। ਤੇ ਇਹ ਵੀ ਕਿਹਾ ਗਿਆ ਕਿ ਵੀ ਕਾਂਤ ਦੀ ਜਿਹੜੀ ਡੁਐਲਿਟੀ ਆ ਨੋਮਿਨਾ ਤੇ ਫਨੋਮਨਾ ਦੀ, ਉਹਨੂੰ ਵੀ ਇਹ ਉਹਨੂੰ ਜਿਹੜੇ ਪਾੜੇ ਨੂੰ ਜਿਹੜਾ ਹੈਗਾ ਖਾਈ ਨੂੰ ਵੀ ਇਹ ਮਤਲਬ ਕਿ ਪਾਰ ਪਾ ਗਿਆ ਹੁਸਰਲ ਯੂਨੀਵਰਸਲ ਐਸੈਂਸਸ ਦੀ ਭਾਲ ਦੇ ਰਾਹੀਂ ਗਿਆਨ ਦੀ ਸਰਟੇਨਿਟੀ ਸਥਾਪਿਤ ਕਰਕੇ।
ਹੁਸਰਲ ਦਾ ਜਿਹੜਾ ਸਭ ਦੂਜਾ ਜਿਹੜਾ ਇੱਕ ਹੋਰ ਧਿਆਨ ਦੇਣ ਵਾਲੀ ਗੱਲ, ਜਿਹੜੀ ਅਸੀਂ ਪਹਿਲਾਂ ਵੀ ਗੱਲ ਕਰ ਚੁੱਕੇ, ਵੀ ਉਹ ਗਿਆਨ ਨੂੰ ਇੰਟਿਊਟਿਵ ਮੰਨਦਾ ਹੈ। ਮਤਲਬ ਗਿਆਨ ਜਿਹੜਾ ਹੈਗਾ ਏ ਉਹ ਅਨੁਭਵੀ ਆ, ਉਹ ਸਹਿਜ ਗਿਆਨ ਆ, ਸੁਭਾਵਿਕ ਸਹਿਜ ਸੁਭਾਵਿਕ ਗਿਆਨ ਆ। ਤੇ ਜਿਹੜਾ ਇਹ ਸਹਿਜ ਸੁਭਾਵਿਕ ਗਿਆਨ ਹੈਗਾ ਏ, ਇਸ ਗਿਆਨ ਦਾ ਜਿਹੜਾ ਸਹਿਜ ਸੁਭਾਵਿਕ ਗਿਆਨ ਨੂੰ ਉਹ ਦੀ ਆਲੋਚਨਾ ਟੈਰੀ ਈਗਲਟਨ ਵੀ ਕਰਦਾ ਏ। ਤਾਂ ਉਹ ਕਹਿੰਦਾ ਵੀ ਇਹਦਾ ਹੁਣ ਫਿਰ ਜੇ ਸਹਿਜ ਸੁਭਾਵਿਕ ਜਿਹੜਾ ਗਿਆਨ ਹੈਗਾ ਏ ਜਿਹੜਾ, ਇਹਦਾ ਫਿਰ ਭਾਸ਼ਾ ਨਾਲ ਕੀ ਸੰਬੰਧ ਆ? ਮਤਲਬ ਭਾਸ਼ਾ ਨੂੰ ਕਦੇ ਨਾ ਕਦੇ ਹੁਸਰਲ ਸਿਰਫ ਇੱਕ ਟੂਲ ਸਮਝਦਾ ਹੈ, ਇੱਕ ਸਾਧਨ ਸਮਝਦਾ ਹੈ। ਭਾਵ ਕਿ ਜਿਹੜਾ ਸਹਿਜ ਸੁਭਾਵਿਕ ਗਿਆਨ ਆ ਜਿਹੜਾ, ਜਾਂ ਮਤਲਬ ਅਰਥ ਆ, ਜਿਹੜਾ ਮੀਨਿੰਗ ਆ, ਮੀਨਿੰਗ ਭਾਸ਼ਾ ਤੋਂ ਪੂਰਵ ਹੋਂਦ ਰੱਖਦਾ ਹੈ। ਮਤਲਬ ਹੁਸਰਲ ਕਹਿਣਾ ਚਾਹੁੰਦਾ ਵੀ ਭਾਸ਼ਾ ਤੋਂ ਪੂਰਵ ਹੋਂਦ ਰੱਖਦਾ, ਜਿਹਨੂੰ ਕਿ ਉਹ ਟੈਰੀ ਈਗਲਟਨ ਕਹਿੰਦਾ ਵੀ ਇਹ ਤਾਂ ਬਹੁਤ ਹੀ ਇੱਕ ਫਿਕਸ਼ਨਲ ਜਿਹੀ ਪੋਜੀਸ਼ਨ ਹੈ, ਇੱਕ ਗਲਪੀ ਪੋਜੀਸ਼ਨ ਆ, ਕਿਉਂਕਿ ਭਾਸ਼ਾ ਤੋਂ ਪੂਰਵ ਮਤਲਬ ਅਰਥ ਦੀ ਹੋਂਦ ਕਿਵੇਂ ਹੋ ਸਕਦੀ? ਕਿਉਂਕਿ ਈਗਲਟਨ ਇੱਥੇ ਸਟਰਕਚਰਲਿਸਟਾਂ ਦੀ ਸਹਾਇਤਾ ਦੇ ਰਾਹੀਂ ਜਾਂ ਸੰਰਚਨਾਵਾਦੀਆਂ ਦੀ ਸਹਾਇਤਾ ਦੇ ਰਾਹੀਂ ਜਾਂ ਭਾਸ਼ਾਈ ਜਿਹੜੀ ਟਰਨ ਵਾਪਰੀ ਉਹਦੀ ਸਹਾਇਤਾ ਦੇ ਰਾਹੀਂ ਮਤਲਬ ਇੱਥੇ ਹੁਸਰਲ ਤੇ ਅਟੈਕ ਕਰਦਾ ਵੀ ਜੇ, ਕਿਉਂਕਿ ਭਾਸ਼ਾ ਹੀ ਭਾਸ਼ਾ ਦਾ ਇੱਕ ਸਮਾਜਿਕ ਰੋਲ ਆ, ਭਾਸ਼ਾ ਇੱਕ ਸਮਾਜਿਕ ਹੋਂਦ ਆ ਤੇ ਭਾਸ਼ਾ ਦੇ ਵਿੱਚ ਹੀ ਮਨੁੱਖ ਉਸਰਦਾ ਏ, ਉਹ 'ਚ ਵਿਕਸਿਤ ਹੁੰਦਾ ਏ, ਉਹ 'ਚ ਹੀ ਬੈਂਸਦਾ ਏ। ਤੇ ਭਾਸ਼ਾ ਤੋਂ ਪਾਰ ਜਿਹੜੀ ਇਸ ਤਰ੍ਹਾਂ ਦੀ ਕਿਸੇ ਵੀ ਇੱਕ ਮਤਲਬ ਇੱਕ ਨਿੱਜੀ ਨਿੱਜੀ ਅਰਥ ਦੀ ਗੱਲ ਕਰਨੀ, ਉਹ ਆਪਦੇ ਆਪ ਦੇ ਵਿੱਚ ਹੀ ਬੜੀ ਹੀ ਮਤਲਬ ਇੱਕ ਫਿਕਸ਼ਨਲ ਤੇ ਇੱਕ ਮਤਲਬ ਕਲਪਨਾਤਮਕ ਗੱਲ ਆ, ਉਹ ਉਹਦਾ ਕੋਈ ਯਥਾਰਥਕ ਹੋਂਦ ਨਹੀਂ ਹੈਗੀ। ਤਾਂ ਭਾਸ਼ਾਈ ਪੱਧਰ ਤੇ ਵੀ ਉਹ ਮਤਲਬ ਕਿ ਸਸਿਊਰ ਦੇ ਸਟਰਕਚਰਲਿਜ਼ਮ ਦੇ ਰਾਹੀਂ, ਭਾਸ਼ਾ ਵਿਗਿਆਨ ਜਿਹੜਾ ਸਿਧਾਂਤ ਦੇ ਰਾਹੀਂ ਹੁਸਰਲ ਦੀ ਆਲੋਚਨਾ ਕਰਦਾ ਏ। ਤਾਂ ਇਸ ਤਰ੍ਹਾਂ ਮਤਲਬ ਹੁਸਰਲ ਦਾ ਜਿਹੜਾ ਮਨੋਯਥਾਰਥਵਾਦ ਆ, ਜੇ ਅਸੀਂ ਉਹ ਸਾਹਿਤ ਦੇ ਖੇਤਰ ਵਿੱਚ ਵੀ ਦੇਖੀਏ ਤਾਂ ਸਾਹਿਤ ਦੇ ਖੇਤਰ ਦੇ ਵਿੱਚ ਮਤਲਬ ਕਿ ਉਹ ਸਾਹਿਤ ਆਲੋਚਨਾ ਦੀ ਵੀ ਜਦੋਂ ਗੱਲ ਕਰਦਾ ਏ ਤਾਂ ਇੱਕ ਤਾਂ ਉਹ ਸਾਹਿਤ ਨੂੰ ਪਹਿਲਾਂ ਬ੍ਰੈਕਟ ਆਫ ਕਰ ਲੈਂਦਾ ਏ, ਸਿਰਫ ਉਹਨੂੰ ਮਨੁੱਖ ਦੀ ਆਪਣੀ ਜਿਹੜੀ ਲੇਖਕ ਦੀ ਚੇਤਨਾ ਤੱਕ ਸੀਮਿਤ ਕਰ ਲੈਂਦਾ ਏ। ਦੂਜੇ ਤਾਂ ਪਾਸੇ ਉਹ ਜਦੋਂ ਉਹ ਸਾਹਿਤ ਦੇ ਅਧਿਐਨ ਦੀ ਗੱਲ ਕਰਦਾ ਏ ਤਾਂ ਸਾਹਿਤ ਦੇ ਅਧਿਐਨ ਦੇ ਵਿੱਚ ਵੀ ਉਹ ਇਹ ਕਹਿੰਦਾ ਵੀ ਜਦੋਂ ਕਿਸੇ ਵੀ ਸਾਹਿਤ ਦਾ ਅਧਿਐਨ ਕਰਤਾ ਜਾਂ ਪਾਠਕ ਹੈਗਾ ਏ, ਉਹਨੇ ਆਪਦੀਆਂ ਪੂਰਵ ਕਿਸੇ ਵੀ ਪ੍ਰਕਾਰ ਦੀਆਂ ਧਾਰਨਾਵਾਂ ਨੂੰ ਤਜਦੇ ਹੋਏ ਮਤਲਬ ਸਾਹਿਤ ਦੇ ਜਿਹੜਾ ਮਿਸਟੀਰੀਅਸ ਵਰਲਡ ਆ, ਰਹੱਸਾਤਮਕ ਸੰਸਾਰ ਆ, ਉਹਦੇ ਵਿੱਚ ਆਪਦੇ ਆਪ ਆਪਦੇ ਆਪ ਬਿਲਕੁਲ ਹੀ ਮਤਲਬ ਕਹਿ ਲਓ ਵੀ ਆਪਦੀਆਂ ਪੂਰਵ ਧਾਰਨਾਵਾਂ ਨੂੰ ਤਜਦੇ ਹੋਏ ਉਸ ਮਿਸਟੀਰੀਅਸ ਸੰਸਾਰ ਦੇ ਆਪ ਦੇ ਵਿੱਚ ਆਪਦੇ ਆਪ ਨੂੰ ਸਪੁਰਦ ਕਰ ਦੇਣਾ ਚਾਹੀਦਾ ਹੈ। ਤੇ ਉਹ ਸਪੁਰਦ ਕਰਨ ਦੇ ਵਿੱਚੋਂ ਹੀ ਮਤਲਬ ਕਹਿ ਲਓ ਵੀ ਉਹਦੇ ਕੋਈ ਨਿਰਣਾ ਨਹੀਂ ਕਰਨਾ ਗਾ।
ਮਤਲਬ ਉਸ ਉਹ ਜਦੋਂ ਅਸੀਂ ਮਿਸਟੀਰੀਅਸ ਸੰਸਾਰ ਦੇ ਵਿੱਚ ਅਸੀਂ ਸਪੁਰਦ ਕਰ ਦਿੰਦੇ ਹਾਂ, ਤਾਂ ਅਸੀਂ ਇਹ ਇਹ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਵੀ ਉਸ ਜਿਹੜਾ ਜਿਹੜਾ ਮਤਲਬ ਕਹਿ ਲਓ ਵੀ ਲੇਖਕ ਨੇ ਉਹ ਸੰਸਾਰ ਸਿਰਜਿਆ ਹੋਇਆ ਹੈ, ਉਹਦਾ ਜਿਹੜੇ ਉਹਦੇ ਜਿਹੜੇ ਡੀਪਸ ਜਿਹੜੀਆਂ ਸੈਂਸਸ ਹੈਗੀਆਂ, ਹੈ ਨਾ, ਉਹਨਾਂ ਉਹ ਸਟਰਕਚਰਸ ਨੂੰ ਸਮਝਦੇ ਹੋਏ ਅਸੀਂ ਇਹ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਵੀ ਜਿਹੜੀ ਉਹ ਉਹ ਵਿਸ਼ਵ ਦ੍ਰਿਸ਼ਟੀ ਹੈਗੀ ਆ, ਜਿਹੜੀ ਜਿਸ ਦੇ ਰਾਹੀਂ ਉਹ ਸੰਸਾਰ ਨੂੰ, ਸਾਹਿਤਕ ਸੰਸਾਰ ਨੂੰ ਸਿਰਜਿਆ ਏ, ਉਹਨੂੰ ਲੇਖਕ ਕਿਵੇਂ ਮਹਿਸੂਸ ਕਰ ਰਿਹਾ ਤੇ ਕਿਵੇਂ ਉਸ ਉਸ ਦ੍ਰਿਸ਼ਟੀ ਦੇ ਰਾਹੀਂ ਆਪਦੇ ਸੰਸਾਰ ਨੂੰ ਸਿਰਜੇ ਹੋਏ ਸੰਸਾਰ ਅੰਦਰ ਜਿਉਂ ਰਿਹਾ ਹੈ। ਨਾ ਕਿ ਅਸੀਂ ਇਹ ਨਿਰਣਾ ਕਰਨਾ ਕਿ ਉਹ ਦ੍ਰਿਸ਼ਟੀ ਦਾ ਸਾਹਿਤਕ ਮੁੱਲ ਕੀ ਆ ਜਾਂ ਉਸ ਦ੍ਰਿਸ਼ਟੀ ਦਾ ਸਮਾਜਿਕ ਮੁੱਲ ਕੀ ਆ। ਫਾਰ ਐਗਜ਼ਾਮਪਲ, ਜੇ ਅਸੀਂ ਪਾਸ਼ ਦੀ ਕਵਿਤਾ ਦੀ ਗੱਲ ਕਰੀਏ ਤਾਂ ਅਸੀਂ ਮਤਲਬ ਇਹ ਕਿ ਜੇ ਫਿਮਨੋਲੋਜੀਕਲ ਦ੍ਰਿਸ਼ਟੀ ਤੋਂ ਦੇਖਣਾ ਹੋਵੇ ਤਾਂ ਅਸੀਂ ਇਹ ਦੇਖਣ ਦੀ ਕੋਸ਼ਿਸ਼ ਕਰਾਂਗੇ ਕਿ ਇੱਕ ਨਕਸਲਾਈਟ ਜਿਹੜੀ ਦ੍ਰਿਸ਼ਟੀ ਹੈਗੀ ਆ ਜਾਂ ਜੁਝਾਰਵਾਦੀ ਦ੍ਰਿਸ਼ਟੀ ਹੈਗੀ ਆ, ਉਹਦੇ ਉਹਦੇ ਹਿਸਾਬ ਨਾਲ ਜੀਵਨ ਨੂੰ ਜਿਉਣਾ ਕੀ ਆ, ਉਹ ਜੀਵਨ ਨੂੰ ਮਹਿਸੂਸ ਕਰਨਾ ਕੀ ਆ, ਉਹਦੇ ਵਿੱਚ ਉਤਰਨਾ ਕੀ ਆ, ਨਾ ਕਿ ਅਸੀਂ ਨ ਜੁਝਾਰਵਾਦੀ ਵਿਚਾਰਧਾਰਾ ਦੀ ਦੇ ਦੇ ਲਈ ਕੋਈ ਮੁੱਲ ਜਾਂ ਨਿਰਣਾ ਪੇਸ਼ ਕਰਾਂਗੇ। ਤਾਂ ਇਸ ਤਰ੍ਹਾਂ ਮਤਲਬ ਹੁਸਰਲ ਦੀ ਜਿਹੜੇ ਫਿਮਨੋਲੋਜੀ ਹੈਗੀ ਆ, ਉਹਦੀ ਟੈਰੀ ਈਗਲਟਨ ਆਲੋਚਨਾ ਕਰਦਾ ਏ। ਤਾਂ ਆਲੋਚਨਾ ਕਰਦੇ ਹੋਏ ਉਹ ਆਪਦੇ ਮਾਰਕਸਵਾਦੀ ਨਿਰਣੇ ਪੇਸ਼ ਕਰਦਾ ਏ। ਤਾਂ ਇਸ ਚੈਪਟਰ ਦੇ ਵਿੱਚ ਹੀ ਅਸੀਂ ਅੱਗੇ ਦੇਖਾਂਗੇ ਕਿ ਕਿਵੇਂ ਮਤਲਬ ਕਿ ਇਹ ਤੋਂ ਬਾਅਦ ਉਹ ਮਾਰਟਿਨ ਹਾਈਡੈਗਰ ਦੀ ਜਿਹੜੀ ਹੈਗੀ ਆ ਦੇ ਜਿਹੜਾ ਫਲਸਫੇ ਨੂੰ ਕਿਸ ਪ੍ਰਕਾਰ ਉਹ ਅਧਿਐਨ ਦਾ ਵਿਸ਼ਾ ਬਣਾਉਂਦਾ ਤੇ ਅੰਤ ਦੇ ਵਿੱਚ ਉਹ ਮਤਲਬ ਕਿ ਪਾਠ ਕੇਂਦਰ ਜਿਹੜੀ ਪਾਠਕ ਕੇਂਦਰ ਜਿਹੜੀ ਆਲੋਚਨਾ ਹੈਗੀ ਆ, ਉਹਨੂੰ ਕਿਵੇਂ ਐਨਾਲਿਸਿਸ ਕਰਦਾ ਹੋਇਆ ਕਿਵੇਂ ਆਪਦੀ ਮਾਰਕਸਵਾਦੀ ਦ੍ਰਿਸ਼ਟੀ ਰਾਹੀਂ ਇਹਨਾਂ ਦੀ ਪੜਚੋਲ ਕਰਦਾ ਹੈ। ਤਾਂ ਅਗਲੀਆਂ ਜਿਹੜੀਆਂ ਸਾਡੀਆਂ ਵਿਚਾਰ ਚਰਚਾਵਾਂ ਲਈ ਖਾਸ ਕਰਕੇ ਟੈਰੀ ਈਗਲਟਨ ਦੀ ਕਿਤਾਬ ਦੇ ਸੰਬੰਧ ਦੇ ਵਿੱਚ ਅਸੀਂ ਕਰੀਏ, ਉਹਨਾਂ ਨੂੰ ਉਹਨਾਂ ਨੂੰ ਸਮਝਣ ਦੇ ਲਈ ਜਾਂ ਸਾਡੀ ਵਿਚਾਰ ਚਰਚਾ ਦੇ ਨਾਲ ਜੁੜਨ ਦੇ ਲਈ ਸਾਡੇ ਇਸ ਚੈਨਲ ਦੇ ਨਾਲ ਜੁੜੇ ਰਹੋ। ਧੰਨਵਾਦ।